ਗੱਲਬਾਤ ਜਿਹੜੀ ਸੁਣੀ ਆ ਵੀ 15 ਤੋਂ 20 ਭਈਏ, ਲਗਭਗ 14-15 ਭਈਏ ਕਹਿੰਦੇ ਇੱਧਰੋਂ ਆਏ ਨੇ ਮੋਟਰਸਾਈਕਲਾਂ ਦੇ ਉੱਤੇ।
ਹੂੰ
ਉਹਨਾਂ ਕੋਲ ਹਥਿਆਰ ਸੀਗੇ, ਗੰਡਾਸੇ, ਕਿਰਪਾਨਾਂ ਸੀਗੀਆਂ। ਤੇ ਇਹ ਤਿੰਨ ਮੁੰਡੇ ਜੋ ਹਰਨਾਮਪੁਰੇ ਦੇ, ਇੱਕ ਨੱਤਾਂ ਦਾ ਵਾ, ਇਹ ਆਪਦੇ ਜਸਪਾਲ ਬੰਗਰ ਸਾਈਡ ਤੋਂ ਆਏ ਨੇ।
ਹੂੰ
ਉਹਨਾਂ ਨੂੰ ਵੀ ਨਹੀਂ ਪਤਾ ਵੀ ਕੀ ਗੱਲ ਆ ਕੀ ਨਹੀਂ। ਉਹ ਭਈਆਂ ਨੇ ਆ ਕੇ ਉਹਨਾਂ ਨੂੰ ਰੋਕ ਲਿਆ। ਜਿਹੜਾ ਉਹਦੇ ਭਰਾ ਦੇ ਦੱਸਣ ਦੀ ਗੱਲ ਆ, ਉਹ ਕਹਿੰਦਾ ਸਾਨੂੰ ਆ ਕੇ ਕਹਿੰਦੇ ਵੀ ਤੁਸੀਂ ਸਾਡਾ ਮੋਬਾਈਲ ਚੋਰੀ ਹੈ ਜਾਂ ਕੋਈ ਇਹਨਾਂ ਦਾ ਰੌਲਾ ਪਿਆ। ਉਹ ਕਹਿੰਦਾ ਵੀ ਸਾਡੀਆਂ ਜੇਬਾਂ ਫੋਲ ਲਓ। ਉਹਨਾਂ ਨੇ ਕਹਿੰਦੇ ਸਾਡੇ ਦੋਨਾਂ ਦੇ ਮੋਬਾਈਲ ਖੋਹ ਲਏ ਤੇ ਕੁੱਟਮਾਰ ਸ਼ੁਰੂ ਕਰਤੀ। ਕੁੱਟਮਾਰ ਕਰਦੇ ਕਰਦੇ ਜੋ ਹੱਥੋਂ ਪਾਈ ਹੋਏ, ਜਿਹੜਾ ਵੱਡਾ ਮੁੰਡਾ ਜਿਹੜਾ ਮਨੀ ਆ, ਕਹਿੰਦੇ ਉਹਦੇ ਤੇ ਉਹਨਾਂ ਨੇ ਬਹੁਤ ਸੱਟਾਂ ਮਾਰੀਆਂ। ਉਹਨੇ ਡਰਦੇ ਨੇ ਨਹਿਰ 'ਚ ਛਾਲ ਮਾਰਤੀ। ਉਹਨਾਂ ਨਹੀਂ, ਦੋ ਜਣੇ ਉਹਦੇ ਹੋਰ ਨਾਲ ਸੀਗੇ, ਇੱਕ ਉਹਦਾ ਸਕਾ ਭਰਾ ਸੀ, ਪੰਜਾਬੀ ਸੀ, ਇੱਕ ਸਕਾ ਭਰਾ ਸੀ, ਇੱਕ ਹੋਰ ਮੁੰਡਾ ਸੀਗਾ ਜੀ।
ਮਣੀ ਇਕੱਲਾ ਹੀ ਸੀ, ਨਾਲ ਸੀ ਕੋਈ? ਉਹ ਵੀ ਪੰਜਾਬੀ ਭਾਈ ਹੈ? ਤੇ ਉਹ ਕਿਵੇਂ ਠੀਕ ਨੇ ਉਹ?
ਹਾਂ, ਮੁੰਡਾ ਇੱਥੇ ਹੀ ਆ, ਇੱਕ ਇੱਕ ਤੇ ਸੱਟ ਲੱਗੀ ਆ, ਉਹਨੂੰ ਲੈ ਗਏ।
ਠੀਕ ਹੈ ਜੀ।
ਤੇ ਜਦੋਂ ਡਰਦੇ ਨੇ ਨਹਿਰ 'ਚ ਛਾਲ ਮਾਰੀ, ਉਹਨੇ ਨਿਕਲਣ ਦੀ ਕੋਸ਼ਿਸ਼ ਕਰੀ ਆ, ਪਰ ਇਹਨਾਂ ਨੇ ਕਹਿੰਦੇ ਇੰਨੀ ਦਰਿੰਦਗੀ ਦਿਖਾਈ ਆ ਵੀ ਇੱਟਾਂ ਚੱਕ ਚੱਕ ਕੇ ਉਹਦੇ ਸਿਰ 'ਚ ਮਾਰੀਆਂ, ਬਾਹਾਂ ਤੇ ਮਾਰੀਆਂ, ਵੀ ਉਹਨੂੰ ਨਿਕਲਣ ਦਾ ਮੌਕਾ ਨਹੀਂ ਦਿੱਤਾ। ਉਹਨੂੰ ਇੱਟਾਂ ਮਾਰ ਮਾਰ ਵਿੱਚ।
ਪੰਚ ਹੈ ਜੀ ਸੰਗੋਵਾਲ ਤੋਂ।
ਅੱਛਾ, ਕੀ ਗੱਲਬਾਤ ਹੋਈ ਜੀ?
ਅੱਜ ਗੱਲਬਾਤ ਹੋਈ, ਪ੍ਰਵਾਸੀਆਂ ਨੇ ਜਿਨ੍ਹਾਂ ਘੱਟੋ ਘੱਟ 15-20 ਜਣੇ ਭਈਏ ਸੀ, ਉਹਨਾਂ ਨੇ ਆਪਣੇ ਇੱਕ ਆਪਣਾ ਨੌਜਵਾਨ ਵੀਰ ਸੀ ਹਰਨਾਮਪੁਰੇ ਤੋਂ ਮਨੀ, ਉਹਨੂੰ ਤੇ ਦੋ ਤਿੰਨ ਬੰਦੇ ਹੋਰ ਸੀ, ਉਹਨਾਂ ਨੂੰ ਭਈਆਂ ਨੇ ਆ ਕੇ ਕੁੱਟਿਆ। ਕਿਰਪਾਨਾਂ ਸੀ ਉਹਨਾਂ ਦੇ ਹੱਥ 'ਚ, ਉਹਨੇ ਡਰਦੇ ਨੇ ਮਾਰੇ, ਇੱਕ ਨੇ ਨਹਿਰ 'ਚ ਡਾਈ ਮਾਰੀ ਤੇ ਭਈਆਂ ਨੇ ਉਹਨਾਂ ਨੂੰ ਨਿਕਲਣ ਦੀ ਬਜਾਏ ਉਹਨਾਂ ਦੇ ਇੱਟਾਂ ਮਾਰੀਆਂ, ਉਹ ਮੌਕੇ 'ਤੇ ਡੁੱਬ ਗਿਆ, ਉਹਨਾਂ ਦੀ ਡੈਥ ਹੋ ਗਈ ਜੀ।
ਡੈਥ ਹੋਈ ਉਹਨਾਂ ਦੀ? ਸਿੱਖ ਨੌਜਵਾਨ ਸੀ ਆਪਣਾ ਜੀ ਇਹ?
ਹਾਂਜੀ ਬਿਲਕੁਲ ਜੀ, ਸਿੱਖ ਨੌਜਵਾਨ ਸੀ।
ਕਿੰਨੀ ਕੁ ਉਮਰ ਹੋਏਗੀ?
ਉਮਰ ਉਹਦੀ ਹੈਗੀ ਸੀ 20-25 ਸਾਲ ਦੀ ਜੀ।
ਅੱਛਾ, ਜਿਹੜੇ ਪ੍ਰਵਾਸੀਆਂ ਨੇ ਹਮਲਾ ਕੀਤਾ, ਕੌਣ ਨੇ ਉਹ, ਕਿੰਨੇ ਕੁ ਜਣੇ ਸੀਗੇ ਉਹ?
ਇਹ ਉਹ ਹੈਗੇ ਸੀ 20-25 ਜਣੇ ਸੀ ਜੀ।
ਕਾਰਨ ਕੀ ਰਿਹਾ ਜੀ ਲੁੱਟ ਦੀ?
ਕਿਰਪਾਨ ਪਤਾ ਨਹੀਂ ਕੀ ਆ, ਪਤਾ ਨਹੀਂ ਉਹ ਇੱਕਦਮ ਹੀ ਆ ਕੇ, ਸੁਣਨ 'ਚ ਆਇਆ ਇੱਕਦਮ ਹੀ ਆ ਕੇ ਉਹਨੂੰ ਮੁੰਡੇ ਨੂੰ ਪੈ ਗਏ ਤੇ ਪੈਂਦੇ ਸਾਰੀ ਇੱਕ ਤਾਂ ਨਹਿਰ 'ਚ ਡਾਈ ਮਾਰੀ, ਬਾਕੀ ਇੱਕ ਹੁਣ ਆਪਣੇ ਥਾਣੇ ਲੈ ਕੇ ਗਏ ਨੇ ਮੁੰਡੇ ਨੂੰ, ਉਹਦੇ ਕਿਰਪਾਨਾਂ ਕੁਰਪਾਨਾਂ ਦਾਅ ਦੂ ਲੱਗੇ ਹੋਏ ਆ ਉਹਦੇ।
ਅੱਛਾ ਜੀ।
ਹਾਂਜੀ,
ਲੱਗਦਾ ਕੋਈ ਕਾਰਨ ਜਿਹੜਾ ਪਿੱਛੇ ਹੁਸ਼ਿਆਰਪੁਰ ਚ ਹੋਇਆ ਉਹਦੇ?
ਕੀ ਪਤਾ ਹੁਣ ਮੌਕੇ 'ਤੇ ਪ੍ਰਸ਼ਾਸਨ ਨੂੰ ਬੇਨਤੀ ਆ ਵਾ, ਪ੍ਰਸ਼ਾਸਨ ਦੇਖੂਗੀ ਨਹੀਂ, ਜੇ ਨਹੀਂ ਵੀ ਦੇਖੂਗੀ ਬਾਕੀ ਦੇਖਦੇ ਆ ਕੀ ਨੌਜਵਾਨ ਵੀਰ ਕਰਦੇ ਨੇ।
ਅੱਛਾ, ਗੱਲ ਕਰੀਏ, ਪਹਿਲਾਂ ਵੀ ਮਾਹੌਲ ਗਰਮਾਇਆ, ਇੱਕ ਪਾਸੇ ਕਿਹਾ ਜਾਂਦਾ ਪ੍ਰਵਾਸੀਆਂ ਦੇ ਤੁਸੀਂ ਖਿਲਾਫ ਨਹੀਂ ਬੋਲਣਾ, ਪ੍ਰਵਾਸੀਆਂ ਨੂੰ ਤੁਸੀਂ ਪੰਜਾਬ ਚੋਂ ਕੱਢਣਾ ਨਹੀਂ ਹੋ, ਤੇ ਡੀਸੀ ਸਾਹਿਬ ਦਾ ਵੀ ਬਿਆਨ ਆਇਆ ਸੀਗਾ, ਠੀਕ ਹੈ, ਤੇ ਇਸ ਤੋਂ ਬਾਅਦ ਜਿਵੇਂ ਇਸ ਤਰੀਕੇ ਦੇ ਵਾਰਦਾਤਾਂ ਹੋ ਰਹੀਆਂ, ਲੱਗਦਾ ਨਹੀਂ ਫਿਰ ਇੱਕ ਪੰਜਾਬੀਆਂ ਨੂੰ ਇਕਜੁੱਟ ਹੋਣਾ ਚਾਹੀਦਾ?
ਬਿਲਕੁਲ ਜੀ, ਇਕਜੁੱਟ ਹੋਣਾ ਚਾਹੀਦਾ। ਤੁਸੀਂ ਇੱਧਰ ਲਾ ਲਓ, ਤੁਸੀਂ ਪਰਲੇ ਪਾਸੇ ਢੰਡਾਰੀ ਹੋ ਗਿਆ, ਅੱਧਾ ਸਿਮਲਾਪੁਰੀ ਹੋ ਗਿਆ, ਕੰਗਨਵਾਲ, ਗਿਆਸਪੁਰਾ, ਇਹ ਸਾਰੇ ਪ੍ਰਵਾਸੀ ਨੇ।
ਹੂੰ
ਮੈਂ ਸਾਰੇ ਪ੍ਰਵਾਸੀਆਂ ਨੂੰ ਮਾੜਾ ਨਹੀਂ ਕਹੂੰਗਾ, ਜਿਹੜੇ ਇੱਦਾਂ ਦੀ ਲੁੱਟ ਦੇ ਨੀਅਤ ਨਾਲ ਘੱਟੋ ਘੱਟ ਨਹੀਂ ਉਹਨਾਂ ਦੇ ਹੱਥਾਂ 'ਚ ਕਿਰਪਾਨਾਂ ਸੀ, ਦਾਅ ਸੀ, ਠੀਕ ਨਹੀਂ, ਉਹ ਮਾਰ ਕੇ 8-9 ਜਣੇ ਦਾ ਭੱਜ ਗਏ, 5 ਜਣੇ ਆਪਣੇ ਹਸਪੀਟਲ 'ਚ ਚਲੇ ਗਏ।
ਅੱਛਾ, ਜਿਹਦੀ ਡੈਥ ਹੋਈ ਉਹ ਨਾਮ ਵਗੈਰਾ ਪਤਾ ਜੀ ਉਹਨਾਂ ਦਾ?
ਉਹ ਮਨੀ ਆ ਜੀ ਮੁੰਡੇ ਦਾ ਨਾਂ, ਹਰਨਾਮਪੁਰੇ ਤੋਂ।
ਤੇ ਮਨੀ ਦੀ ਬੋਡੀ ਫਿਰ ਮਿਲ ਗਈ ਹੁਣ?
ਨਹੀਂ ਜੀ, ਹਲੇ ਗੋਤਾਖੋਰ ਨੂੰ ਮੈਂ ਫੋਨ ਕੀਤਾ ਵੀ ਮੈਂ ਉਹਨੂੰ ਖੁਦ ਕਿਹਾ ਵਾ, ਮੈਂ ਕਿਹਾ ਤੂੰ ਆ ਕੇ ਇੱਕ ਵਾਰੀ ਦੇਖ ਲੈ। ਉਹ ਕਹਿੰਦਾ ਅਸੀਂ 25,000 ਰੁਪਏ ਲਵਾਂਗੇ।
ਅੱਛਾ,
ਇੱਕ ਗੋਤਾਖੋਰ ਇਨਸਾਨੀਅਤ ਨਹੀਂ ਦਿਖਾ ਸਕਿਆ।
ਇਹ ਵੀ ਵਪਾਰ ਬਣਾ ਲਿਆ ਇਹਨਾਂ ਨੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਭਾਜੀ, ਜਿਹੜੀ ਵਾਰਦਾਤ ਹੋਈ ਇਸ ਚੀਜ਼ ਨਹਿਰ ਤੇ ਹੀ ਹੋਈ ਹੈ?
ਆਪਣੇ ਸੰਗਵਾਲ ਦੇ ਪੁਲ ਤੇ ਜੀ।
ਇਹ ਪੁਲ ਦੀ ਸੀਸੀ ਕੈਮਰੇ ਦੀ ਭਾਲ ਕਰਾਓਗੇ?
ਪੁਲਿਸ ਨੇ ਕੀ,
ਹਾਂਜੀ, ਜ਼ਰੂਰ ਕਰਾਵਾਂਗੇ, ਦੇਖਾਂਗੇ ਵੀ ਹਾਂ ਕੀ ਕੀ ਗੱਲਬਾਤ ਆ, ਕੀ ਕਿਹਦੀ ਗਲਤੀ ਆ।
ਪੁਲਿਸ ਮੌਕੇ ਤੇ ਆਈ ਜੀ?
ਮੌਕੇ ਤੇ ਹਾਂਜੀ, ਪੁਲਿਸ ਮੌਕੇ ਤੇ ਆਈ।
ਕਿੰਨੇ ਬੰਦੇ ਗ੍ਰਿਫਤਾਰ ਕੀਤੇ?
ਗ੍ਰਿਫਤਾਰ ਕੋਈ ਨਹੀਂ ਹੋਏ, 5 ਬੰਦੇ ਹਸਪੀਟਲ ਲੈ ਕੇ ਗਏ ਨੇ।
ਪੰਜ।
ਭਈਏ ਭਈਏ 5 ਬੰਦੇ ਹਾਂ ਕਾਬੂ ਕਰੇ ਆ,
ਅੱਛਾ ਜੀ, ਤੇ ਨਹੀਂ ਉਹਨਾਂ ਨੂੰ ਅੱਛਾ ਮੈਡੀਕਲ ਕਰਾਉਣਾ ਸੀ ਲੈ ਕੇ।
ਮੈਡੀਕਲ ਕਰਾਉਣੀ ਆ।